ਇੱਕ ਮਲੇਰਕੋਟਲਾ ਤੋਂ ਖਬਰ ਹੋਰ ਹੈ, ਕਿਸਾਨਾਂ ਦੇ ਨਾਲ ਜੁੜੀ ਹੋਈ ਹੈ।
ਜੀ ਜੀ
ਕਿਸਾਨਾਂ ਦਾ ਵਿਰੋਧ ਚੱਲ ਰਿਹਾ ਸੀ, ਪਰ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ, ਫਿਰ ਛੱਡ ਵੀ ਦਿੱਤਾ। ਕੀ ਪੂਰਾ ਮਾਜਰਾ ਕੀ ਸੀਗਾ ਇਹ?
ਦੇਖੋ, ਇਹ ਰੱਟਾ ਪਾਇਆ ਹੋਇਆ ਕੈਪਟਨ ਦੇ ਰਾਜ ਦੇ ਵਿੱਚ ਜਦੋਂ ਇਹ ਅਵਾਰਡ ਦਿੱਤਾ ਗਿਆ ਸੀਗਾ ਇਸ ਹਾਈਵੇ ਦਾ, ਇਹ ਹਾਈਵੇ ਪ੍ਰੋਜੈਕਟਾਂ ਦਾ ਸਿਆਪਾ, ਕਿਉਂਕਿ ਉਧਰੋਂ ਮੋਦੀ ਸਾਹਿਬ ਕਹਿੰਦੇ ਕਿ ਮੇਰੇ ਹੱਥ ਫੜਾਓ ਮਾਮਲਾ, ਮੈਂ ਦੇਖਦਾ ਜ਼ਰਾ।
ਜੀ ਬਿਲਕੁਲ। ਹੂੰ।
ਇਧਰੋਂ ਮਾਨ ਸਾਹਿਬ ਕਹਿੰਦੇ ਕਿ ਬਦਨਾਮੀ ਬੜੀ ਹੋਣੀ ਹੈ, ਮੇਰੇ ਹੱਥ ਫੜਾਓ।
ਜੀ ਜੀ।
ਮੁੱਦਾ ਦੋਨਾਂ ਨੇ ਫੜ ਲਿਆ। ਮੁੱਦਾ ਅਸਲ ਦੇ ਵਿੱਚ ਇਹ ਆ ਕਿ ਜਨਾਬ ਅਵਾਰਡ ਜਿਹੜਾ ਦਿੱਤਾ ਗਿਆ, ਅਵਾਰਡ ਦਾ ਮਤਲਬ ਹੁੰਦਾ ਕਿ ਕਿੰਨੇ ਪੈਸੇ ਮਿਲਨੇ ਆ ਜਿਹੜੇ ਉਜੜਨਗੇ, ਹੋਰ ਇਹ ਨਹੀਂ ਹੁੰਦਾ ਕਿ ਉੱਥੇ ਗ੍ਰੈਮੀ ਅਵਾਰਡ ਦੇ ਦੇਣਾ।
ਜੀ। ਹੂੰ। ਹਾਂ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਉਸ ਅਵਾਰਡ ਦੇ ਵਿੱਚ ਝੋਲ ਆ।
ਜੀ।
ਪਟਿਆਲੇ ਇਲਾਕੇ 'ਚ ਕੁਝ ਅਵਾਰਡ ਵੱਖਰੀ ਕਿਸਮ ਦਾ ਦੇ ਦਿੱਤਾ, ਲੁਧਿਆਣੇ 'ਚ ਕਿਸੇ ਵੱਖਰੀ ਕਿਸਮ ਦਾ ਹੈ, ਗੁਰਦਾਸਪੁਰ 'ਚ ਵੱਖਰੀ ਕਿਸਮ ਦਾ ਹੈ।
ਹੂੰ। ਜੀ।
ਤਕਸੀਮ ਦੇ ਮਾਮਲੇ ਉਲਝੇ ਹੋਏ ਨੇ,
ਜੀ ਜੀ ਜੀ।
ਜ਼ਮੀਨ ਕੋਈ ਵਾਹ ਰਿਹਾ, ਉੱਜੜ ਕੋਈ ਰਿਹਾ, ਕਲੇਮ ਕਿਸੇ ਦਾ, ਪੈਸੇ ਕਿਸੇ ਨੂੰ ਮਿਲ ਰਹੇ ਨੇ। ਤਾਂ ਗੱਲ ਇਹ ਆ ਕਿ ਅਸੀਂ ਲੰਮੇ ਸਮੇਂ ਤੋਂ ਕਹਿ ਰਹੇ ਹਾਂ ਕਿ ਅਸੀਂ ਕੋਈ ਵਿਕਾਸ ਦੇ ਵਿਰੋਧੀ ਨਹੀਂ ਹੈਗੇ, ਪ੍ਰੋਜੈਕਟਾਂ ਦੇ ਵਿਰੋਧੀ ਨਹੀਂ ਹੈਗੇ, ਪਰ ਉਜਾੜਾ ਤੁਸੀਂ ਜਿਸ ਬੰਦੇ ਦਾ ਕਰ ਰਹੇ ਹੋ ਉਹਨੂੰ ਕੰਪਨਸੇਟ ਕਰਨ ਵਾਸਤੇ ਜਿਹੜਾ ਇਹ ਜ਼ਮੀਨ ਐਕਵਾਇਰ ਐਕਟ ਹੈ ਉਹਦੇ ਵਿੱਚ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਹੈ।
ਜੀ, ਵੱਡੀ ਸਮੱਸਿਆ। ਜੀ ਜੀ। ਜੀ।
ਕਿਸੇ ਨੂੰ ਕਸਾਰਾ ਲੱਗ ਰਿਹਾ ਹੈ ਤਾਂ ਉਹਦੇ ਵਿੱਚ ਹੀ ਰੀਹੈਬਿਲਿਟੇਸ਼ਨ ਦੇ ਨਾਲ ਰੁਜ਼ਗਾਰ ਦੇਣ ਦਾ ਪ੍ਰਬੰਧ ਹੈ।
ਹੂੰ।
ਤੁਸੀਂ ਅਗਲੇ ਨੂੰ ਰੁਜ਼ਗਾਰ ਦੇ ਦਿਓ ਪੱਕਾ।
ਰੁਜ਼ਗਾਰ ਦੇ ਦਿਓ ਜੀ।
ਮਤਲਬ ਕਿ ਕਿਸੇ ਨੂੰ ਅਵਾਰਡ ਦੇ ਵਿੱਚ ਲੱਗਦਾ ਕਿ ਸਮੱਸਿਆ ਹੈ, ਫਰਜ਼ ਕਰੋ ਪਟਿਆਲੇ 'ਚ ਜ਼ਮੀਨ ਚੋਂ ਨਿਕਲਿਆ ਹਾਈਵੇ, ਉੱਥੇ ਕੀਮਤ ਦੇ ਦਿੱਤੀ ਗਈ ਹੈ ਨੱਬੇ ਲੱਖ, ਅਗਾਂਹ ਜਾ ਕੇ ਉਹੀ ਜ਼ਮੀਨ, ਓਨਾ ਹੀ ਝੋਨਾ ਨਿਕਲ ਰਿਹਾ, ਸਭ ਕੁਝ ਨਿਕਲ ਰਿਹਾ, ਉਹ ਜ਼ਮੀਨ ਤੇ ਤੁਸੀਂ ਦੇ ਰਹੇ ਹੋ ਸੱਠ ਲੱਖ।
ਜੀ ਜੀ। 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 ਹੂੰ ਹੂੰ ਜੀ।
ਹੁਣ ਪੇਚਾ ਪੈ ਗਿਆ, ਉਹ ਅਗਲਾ ਕਹਿੰਦਾ ਕਿ ਯਾਰ ਮੇਰੀ ਜ਼ਮੀਨ 'ਚ ਕੀ ਨੁਕਸ ਹੈ, ਜ਼ਰਾ ਕੱਢ ਕੇ ਦਿਖਾ।
ਜੀ।
ਤਾਂ ਤੁਸੀਂ ਉੱਥੇ ਕਹਿ ਸਕਦੇ ਹੋ ਕਿ ਚਲੋ ਇਸੇ ਵਿੱਚ ਇੱਕ ਪ੍ਰਬੰਧ ਹੈ ਭਾਈ, ਅਸੀਂ ਤੁਹਾਨੂੰ ਜੌਬ ਦੇ ਦਿੰਦੇ ਹਾਂ।
ਜੀ।
ਕਿੱਡੀ ਕੁ ਗੱਲ ਹੈ, ਸਰਕਾਰੀ ਜੌਬ ਜਿਹੜੀ ਹੈ ਬਹੁਤ ਵੱਡੀ ਗੱਲ ਹੁੰਦੀ ਹੈ ਸਭ। ਹੁਣ ਤੇ ਪੈਨਸ਼ਨ ਪੁਨਸ਼ਨ ਦੀ ਸਕੀਮ ਵੀ ਇਹਨਾਂ ਨੇ ਬਦਲੀ ਹੈ, ਤੇ ਇਸ ਕਰਕੇ ਬੰਦ ਨਹੀਂ ਕੀਤੀ, ਬਦਲੀ ਹੈ ਹੁਣ ਤਾਂ ਉਹ ਕਹਿੰਦੇ ਯੂਪੀਐਸ ਲੈ ਆਂਦੀ ਹੈ ਤੁਹਾਡੇ ਵਾਸਤੇ।
ਬਿਲਕੁਲ ਬਿਲਕੁਲ ਜੀ। ਹੂੰ, ਬੰਦ ਕਰਤੀ ਹੈ ਜੀ। ਜੀ।
ਤਾਂ ਗੱਲ ਇਹ ਆ ਕਿ ਇਹ ਹੱਲ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਹੁਣ ਯਕਦਮ ਇਹਨਾਂ ਨੇ ਰੇਸ ਖਿੱਚੀ ਆ, ਉਧਰੋਂ ਉਗਰਾਹਾਂ ਵਾਲੇ ਜਿਹੜੇ ਆ ਉਹ ਵੀ ਕਹਿ ਲਓ ਕਮਰ ਕੱਸੇ ਕੱਸ ਕੇ ਤੇ ਮੈਦਾਨ 'ਚ ਆ ਗਏ ਆ, ਤੇ ਫਿਰ ਆਹਮੋ ਸਾਹਮਣਾ ਤਾਂ ਹੋਣਾ ਸੀ।
ਜੀ।
ਕੱਲ੍ਹ ਇਹਨਾਂ ਨੇ ਕਬਜ਼ਾ ਲੈ ਲਿਆ ਕਿਸਾਨਾਂ ਤੋਂ, ਅੱਜ ਉਹ ਕਹਿੰਦੇ ਕਿ ਹੁਣ ਅਸੀਂ ਸਰਕਾਰ ਤੋਂ ਕਬਜ਼ਾ ਛਡਾਉਣ ਜਾਣਾ, ਤੇ ਇਸੇ ਕਰਕੇ ਹੀ ਆਮੋ ਸਾਹਮਣੇ ਆ ਸਭ।
ਹੂੰ। ਹੂੰ। ਜੀ ਜੀ। ਜੀ ਜੀ। ਜਟਵੈੜ ਜੀ, ਬਿਲਕੁਲ ਕੋਰਟ ਦੇ ਹੱਥ ਹੀ ਹੈ ਜੀ, ਹੁਣ ਉਹਨਾਂ ਨੇ ਕਰਨਾ ਸਾਰਾ ਕੁਝ। ਕਰਮਵੀਰ ਜੀ, ਜੱਸੀ ਜੀ ਕਹਿ ਰਹੇ ਨੇ ਕਿ ਬੂਟੇ ਇਹਨਾਂ ਨੇ ਲਾਏ, ਬਹੁਤ ਚੰਗੀ ਗੱਲ ਹੈ ਜੀ। ਜਿੰਨਾ ਵੀ ਦੋਸਤਾਂ ਨੇ ਬੂਟੇ ਲਾਏ ਨੇ, ਮਨਜੀਤ ਜੀ, ਬਹੁਤ ਅੱਛੀ ਗੱਲ ਹੈ ਜੀ।